ਤੇ ਹਾਂਜੀ ਜੀ, ਅੱਜ ਮੈਂ ਲੈ ਕੇ ਆਈ ਹਾਂ ਜੀ ਇੱਕ ਪੈਕ ਜੋ ਕਿ ਸਾਡੀ ਟੈਨਿੰਗ ਨੂੰ ਵੀ ਰਿਮੂਵ ਕਰੇਗਾ, ਸਾਡੇ ਦਾਗ ਧੱਬੇ, ਛਾਈਆਂ ਅਤੇ ਰਿੰਕਲਸ ਨੂੰ ਵੀ ਦੂਰ ਕਰੇਗਾ। ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਈਜ਼ੀ ਹੈ ਇਸ ਪੈਕ ਨੂੰ ਬਣਾਉਣਾ ਤੇ ਬਹੁਤ ਹੀ ਜ਼ਿਆਦਾ ਇਫੈਕਟਿਵ ਜਿਹੜਾ ਰਿਜ਼ਲਟ ਮਿਲਦਾ, ਤੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ ਜੀ। ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ ਜੀ, ਬਹੁਤ ਵਧੀਆ। ਤੇ ਅੱਜ ਆਪਾਂ ਬਣਾਵਾਂਗੇ ਜੀ ਇੱਕ ਪੈਕ, ਠੀਕ ਹੈ ਜੀ, ਜਿਹਦਾ ਬੇਸ ਰਹੇਗਾ ਹਨੀ। ਹਨੀ ਆਪਣਾ ਮੇਨ ਇੰਗਰੀਡੀਐਂਟ ਹੋਏਗਾ ਵਿੱਚ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਦੋ ਚੀਜ਼ਾਂ ਹੋਰ ਐਡ ਕਰਨੀਆਂ ਨੇ ਤੇ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆਉਂਦਾ ਹੈ, ਜ਼ਰੂਰ ਇਸਤੇਮਾਲ ਕਰਕੇ ਵੇਖਿਓ, ਠੀਕ ਹੈ ਜੀ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਬਣਾਉਣਾ। ਤੇ ਉਹਦੇ ਲਈ ਜੀ ਆਪਾਂ ਇੱਕ ਲੈ ਲਾਂਗੇ ਖਾਲੀ ਬਾਉਲ, ਠੀਕ ਹੈ ਜੀ। ਮੈਂ ਕੱਚ ਦਾ ਲੈ ਲਿਆ, ਤੁਸੀਂ ਕੋਈ ਵੀ ਲੈ ਸਕਦੇ ਹੋ, ਪਲਾਸਟਿਕ ਦਾ ਜਾਂ ਕੱਚ ਦਾ, ਕੋਈ ਵੀ ਜਿਹੜਾ ਤੁਹਾਡੇ ਕੋਲ ਅਵੇਲੇਬਲ ਹੈਗਾ ਵਾ, ਠੀਕ ਹੈ ਜੀ, ਉਹ ਲੈ ਲੈਣਾ ਵਾ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਆਪਾਂ ਹਨੀ, ਠੀਕ ਹੈ ਜੀ। ਹਨੀ ਜਿਹੜਾ ਵਾ ਆਪਣੀ ਸਕਿਨ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈਗਾ, ਸਕਿਨ ਨੂੰ ਆਪਣੀ ਨੂੰ ਜਿਹੜਾ ਵਾ ਨਮੀ ਦਿੰਦਾ, ਠੀਕ ਹੈ ਜੀ, ਸਕਿਨ ਨੂੰ ਆਪਣੀ ਨੂੰ ਹਾਈਡਰੇਟ ਰੱਖਦਾ ਤੇ ਐਂਟੀਬੈਕਟੀਰੀਅਲ ਪ੍ਰੋਪਰਟੀਜ਼ ਵੀ ਹੁੰਦੀਆਂ ਨੇ ਹਨੀ ਦੇ ਵਿੱਚ, ਠੀਕ ਹੈ ਜੀ। ਤੇ ਇਹ ਮੈਂ ਇੱਥੇ ਲਿਆ ਗਾ ਪਤੰਜਲੀ ਦਾ ਹਨੀ ਹੈ, ਤੁਸੀਂ ਕਿਸੇ ਵੀ ਬ੍ਰਾਂਡ ਦਾ ਲੈ ਸਕਦੇ ਹੋ ਜੋ ਤੁਹਾਨੂੰ ਸੂਟ ਕਰਦਾ ਹੈ, ਠੀਕ ਹੈ ਜੀ। ਤੇ ਇਹਦਾ ਆਪਾਂ ਇੱਕ ਚਮਚ ਜਿਹੜਾ ਵਾ ਲੈ ਲਾਂਗੇ, ਠੀਕ ਹੈ ਜੀ। ਇਹ ਵੇਖ ਸਕਦੇ ਹੋ, ਆਪਾਂ ਇੱਕ ਚਮਚ ਜਿਹੜਾ ਇਹਦਾ ਲੈ ਲਿਆ ਵਾ। ਤੇ ਹੁਣ ਜੀ ਆਪਾਂ ਇਹਦੇ ਵਿੱਚ ਐਡ ਕਰਨੀ ਹੈ ਕੌਫੀ, ਠੀਕ ਹੈ ਜੀ। ਕੌਫੀ ਦਾ ਮੈਂ ਇੱਕ ਸੈਸ਼ੇ ਜਿਹੜਾ ਉਹ ਲੈ ਲਿਆ ਵਾ, ਇਹ ਇੱਕ ਪਾਊਚ ਹੈ ਮੇਰੇ ਕੋਲ, ਠੀਕ ਹੈ ਜੀ। ਤੇ ਦੋ ਰੁਪਏ ਦਾ ਆਉਂਦਾ ਹੈਗਾ, ਠੀਕ ਹੈ ਜੀ। ਤੇ ਤੁਸੀਂ ਵੀ ਲੈ ਸਕਦੇ ਹੋ, ਇਹ ਕੋਈ ਵੀ ਕਿਸੇ ਵੀ ਕੰਪਨੀ ਦਾ ਤੁਸੀਂ ਲੈ ਸਕਦੇ ਹੋ। ਕੌਫੀ ਵੀ ਜਿਹੜੀ ਸਾਡੇ ਰੰਗ ਨੂੰ ਨਿਖਾਰਨ ਦੇ ਵਿੱਚ ਬਹੁਤ ਹੈਲਪ ਕਰਦੀ ਆ, ਸਕਿਨ ਦੇ ਉੱਪਰ ਜਿਹੜੇ ਦਾਗ ਧੱਬੇ ਨੇ ਉਹਨਾਂ ਨੂੰ ਵੀ ਦੂਰ ਕਰਦੀ ਆ, ਠੀਕ ਹੈ ਜੀ। ਕੌਫੀ ਵੀ ਜਿਹੜੀ ਆਪਣੀ ਸਕਿਨ ਦੇ ਲਈ ਬਹੁਤ ਵਧੀਆ ਹੁੰਦੀ ਹੈ, ਬਹੁਤ ਬੈਨੀਫੀਸ਼ੀਅਲ ਹੁੰਦੀ ਹੈ, ਠੀਕ ਹੈ ਜੀ। ਕੌਫੀ ਨੂੰ ਵੀ ਆਪਾਂ ਜਿਹੜੀ ਆਪਣੀ Skin care ਆ ਉਹਦੇ ਵਿੱਚ ਯੂਜ਼ ਕਰਨਾ ਚਾਹੀਦਾ ਵਾ। ਇਹ ਪੈਕ ਤੁਸੀਂ ਡੇਲੀ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ ਵਿੱਚ, ਇਹ ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਆਪਾਂ ਇੱਕ ਚੀਜ਼ ਇਹਦੇ ਵਿੱਚ ਹੋਰ ਐਡ ਕਰਾਂਗੇ, ਠੀਕ ਹੈ ਜੀ, ਉਹ ਹੈਗਾ ਜੀ ਨਿੰਬੂ, ਠੀਕ ਹੈ ਜੀ। ਇਹ ਜੀ ਆਪਾਂ ਨਿੰਬੂ ਲੈ ਲਿਆ ਵਾ, ਠੀਕ ਹੈ ਜੀ। ਨਿੰਬੂ ਵੀ ਜਿਹੜਾ ਵਾ ਆਪਣੇ ਜਿਹੜੇ ਸਕਿਨ ਦੇ ਉੱਪਰ ਦਾਗ ਧੱਬੇ ਹੁੰਦੇ ਆ ਉਹਨਾਂ ਨੂੰ ਹਲਕਾ ਕਰਨ ਦੇ ਵਿੱਚ ਬਹੁਤ ਹੈਲਪ ਕਰਦਾ, ਠੀਕ ਹੈ ਜੀ। ਤੇ ਜਿਨ੍ਹਾਂ ਨੂੰ ਨਿੰਬੂ ਨਹੀਂ ਸੂਟ ਕਰਦਾ ਹੈਗਾ ਉਹ ਇਸ ਦੀ ਜਗ੍ਹਾ ਤੇ ਟਮਾਟਰ ਦਾ ਰਸ ਲੈ ਸਕਦੇ ਨੇ, ਟਮਾਟਰ ਦਾ, ਠੀਕ ਹੈ ਜੀ। ਤੇ ਜਾਂ ਫਿਰ ਔਰੇਂਜ ਦਾ ਜੂਸ ਵੀ ਲੈ ਸਕਦੇ ਨੇ, ਠੀਕ ਹੈ ਜੀ। ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਵੀ ਚੀਜ਼ ਆਪਾਂ ਲੈ ਸਕਦੇ ਹਾਂ। ਇਹਦੇ ਵਿੱਚ ਜਿਹੜਾ ਵਿਟਾਮਿਨ ਸੀ ਆ ਬਹੁਤ ਜ਼ਿਆਦਾ ਹੁੰਦਾ, ਤੇ ਜਿਹੜਾ ਵਿਟਾਮਿਨ ਸੀ ਆ ਆਪਣੀ ਸਕਿਨ ਦੇ ਲਈ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਠੀਕ ਹੈ ਜੀ। ਤੇ ਮੈਨੂੰ ਦੱਸਣ ਦੀ ਜ਼ਰੂਰਤ ਤਾਂ ਹੈ ਨਹੀਂ ਜੀ, ਤੇ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਹੈ ਜੀ ਵਿਟਾਮਿਨ ਸੀ ਕਿੰਨਾ ਮਤਲਬ ਬੈਨੀਫੀਸ਼ੀਅਲ ਆਪਣੀ ਸਕਿਨ ਦੇ ਲਈ। ਤੇ ਹੁਣ ਜੀ ਆਪਾਂ ਇਹਦੇ ਵਿੱਚ ਨਿੰਬੂ ਐਡ ਕਰਾਂਗੇ। ਨਿੰਬੂ ਆਪਾਂ ਕੱਟ ਲੈਂਦੇ ਹਾਂ ਜੀ ਪਹਿਲਾਂ, ਠੀਕ ਹੈ ਜੀ। ਫਿਰ ਦੱਸਦੇ ਆਪਾਂ ਕਿੰਨਾ ਕੁ ਐਡ ਕਰਾਂਗੇ। ਨਿੰਬੂ ਆਪਾਂ ਜ਼ਿਆਦਾ ਨਹੀਂ ਐਡ ਕਰਨਾ ਹੈਗਾ, ਠੀਕ ਹੈ ਜੀ, ਸਿਰਫ ਥੋੜ੍ਹਾ ਜਿਹਾ ਹੀ। ਬੀ ਕੱਢ ਲਈਏ ਪਹਿਲਾਂ ਆਪਾਂ, ਠੀਕ ਹੈ ਜੀ। ਥੋੜ੍ਹਾ ਜਿਹਾ ਆਪਾਂ ਨਿੰਬੂ ਐਡ ਕਰਨਾ ਵਾ, ਜਸਟ ਪੰਜ ਤੋਂ ਛੇ ਬੂੰਦਾਂ, ਠੀਕ ਹੈ ਜੀ। ਦੋ, ਤਿੰਨ ਅਤੇ ਚਾਰ, ਪੰਜ ਅਤੇ ਛੇ, ਠੀਕ ਹੈ ਜੀ। ਆਪਾਂ ਛੇ ਕੁ ਬੂੰਦਾਂ ਵਿੱਚ ਐਡ ਕੀਤੀਆਂ ਨੇ ਨਿੰਬੂ ਦੇ ਰਸ ਦੀਆਂ। ਆਪਾਂ ਜ਼ਿਆਦਾ ਨਿੰਬੂ ਵਿੱਚ ਐਡ ਨਹੀਂ ਕਰਨਾ, ਕਿਉਂਕਿ ਜਿਹੜਾ ਅਗਰ ਜ਼ਿਆਦਾ ਰਸ ਪਾਵਾਂਗੇ ਤਾਂ ਉਹ ਸਾਡੀ ਸਕਿਨ ਨੂੰ ਡੈਮੇਜ ਵੀ ਕਰ ਸਕਦਾ, ਠੀਕ ਹੈ ਜੀ। ਛੇ ਤੋਂ ਸੱਤ ਬੂੰਦਾਂ ਆਪਾਂ ਵਿੱਚ ਪਾਉਣੀਆਂ ਨੇ, ਠੀਕ ਹੈ ਜੀ। ਤੇ ਲਓ ਜੀ, ਇਹ ਹੋ ਗਿਆ ਆਪਣਾ ਮਿਕਸ, ਠੀਕ ਹੈ ਜੀ। ਤੇ ਆਪਣਾ ਪੈਕ ਜਿਹੜਾ ਵਾ ਰੈਡੀ ਹੋ ਗਿਆ। ਤੇ ਹੁਣ ਆਪਾਂ ਇਸ ਨੂੰ ਲਗਾਉਣਾ ਕਿਸ ਤਰ੍ਹਾਂ ਵਾ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਤੇ ਇਹ ਜੀ ਮੈਂ ਬਰੱਸ਼ ਲੈ ਲਿਆ, ਮੈਂ ਬਰੱਸ਼ ਦੇ ਨਾਲ ਲਗਾ ਲਾਂਗੀ, ਠੀਕ ਹੈ ਜੀ। ਤੁਸੀਂ ਹੱਥ ਦੇ ਨਾਲ ਵੀ ਲਗਾ ਸਕਦੇ ਹੋ। ਓ ਸ਼ਿਟ। ਆਪਾਂ ਜੀ ਫੇਸ ਨੂੰ ਸਾਫ਼ ਕਰ ਲੈਣਾ ਵਾ, ਠੀਕ ਹੈ ਜੀ। ਲਗਾਉਣ ਤੋਂ ਪਹਿਲਾਂ ਫੇਸ ਆਪਾਂ ਵਾਸ਼ ਕਰ ਲਾਂਗੇ। ਤੇ ਮੇਰਾ ਫੇਸ ਜਿਹੜਾ ਮੈਂ ਵਾਸ਼ ਕਰ ਚੁੱਕੀ ਹਾਂ ਜੀ, ਠੀਕ ਹੈ ਜੀ। ਤੇ ਹੁਣ ਮੈਂ ਇਸ ਨੂੰ ਅਪਲਾਈ ਕਰਾਂਗੀ ਆਪਣੇ ਫੇਸ ਦੇ ਉੱਪਰ। ਆਪਾਂ ਇਸ ਤਰ੍ਹਾਂ ਇਸ ਨੂੰ ਚੰਗੀ ਤਰ੍ਹਾਂ ਪੂਰੇ ਫੇਸ 'ਤੇ ਅਪਲਾਈ ਕਰ ਲਾਂਗੇ, ਠੀਕ ਹੈ ਜੀ। ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਉਂਦਾ, ਤੁਸੀਂ ਜ਼ਰੂਰ ਇਸ ਨੂੰ ਇਸਤੇਮਾਲ ਕਰਕੇ ਵੇਖਿਓ, ਠੀਕ ਹੈ ਜੀ। ਇਸ ਤਰ੍ਹਾਂ ਪੂਰੇ ਫੇਸ 'ਤੇ, ਇਸ ਤਰ੍ਹਾਂ ਅੱਖਾਂ ਦੇ ਕੋਲ ਵੀ ਲਗਾ ਸਕਦੇ, ਜਿਸ ਤਰ੍ਹਾਂ ਕਾਲੇ ਧੱਬੇ ਹੁੰਦੇ ਨਾ, ਕਾਲੇ ਘੇਰੇ ਅੱਖਾਂ ਦੇ ਕੋਲ, ਤਾਂ ਉਹਨਾਂ ਦੇ ਲਈ ਵੀ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੈਗਾ ਇਹ। ਇਸ ਤਰ੍ਹਾਂ ਸਿਰਫ ਅੱਖਾਂ ਦੇ ਵਿੱਚ ਨਾ ਲੱਗੇ, ਇੰਨਾ ਧਿਆਨ ਰੱਖਿਓ, ਠੀਕ ਹੈ ਜੀ। ਆਪਾਂ ਇਸ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਪੂਰੇ ਫੇਸ 'ਤੇ ਅਪਲਾਈ ਕਰ ਲਾਂਗੇ, ਠੀਕ ਹੈ ਜੀ। ਹੱਥਾਂ ਪੈਰਾਂ 'ਤੇ ਵੀ ਇਸ ਨੂੰ ਲਗਾ ਸਕਦੇ ਹਾਂ ਆਪਾਂ। ਇਨਸਟੈਂਟ ਗਲੋ ਜਿਹੜਾ ਆਪਣੀ ਸਕਿਨ ਦੇ ਵਿੱਚ ਆਉਂਦਾ ਹੈ, ਇਸ ਨੂੰ ਤੁਸੀਂ ਜ਼ਰੂਰ ਟਰਾਈ ਕਰਕੇ ਵੇਖਿਓ। ਆਪਾਂ ਇਸ ਨੂੰ ਡੇਲੀ ਲਗਾ ਸਕਦੇ ਹਾਂ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਗਰਦਨ 'ਤੇ ਵੀ ਲਗਾ ਲਾਂਗੇ। ਤੇ ਲਓ ਜੀ, ਆਪਣਾ ਜਿਹੜਾ ਸਾਰਾ ਪੈਕ ਸੀਗਾ ਉਹ ਲੱਗ ਚੁੱਕਿਆ।
ਚਲੋ ਜੀ, ਇਸ ਨੂੰ ਆਪਾਂ ਪੂਰੇ ਫੇਸ ਤੇ ਲਗਾ ਲਿਆ ਤੇ ਹੁਣ ਆਪਾਂ ਇਸ ਨੂੰ ਵੀਹ ਤੋਂ ਪੱਚੀ ਮਿੰਟ ਦੇ ਲਈ ਇਸੇ ਤਰ੍ਹਾਂ ਹੀ ਫੇਸ ਤੇ ਲੱਗਾ ਰਹਿਣ ਦੇਵਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਇਸ ਨੂੰ ਵਾਸ਼ ਕਰਾਂਗੇ, ਠੀਕ ਹੈ ਜੀ। ਤੇ ਸਿੰਪਲ ਪਾਣੀ ਦੇ ਨਾਲ ਆਪਾਂ ਇਸ ਨੂੰ ਵਾਸ਼ ਕਰਨਾ ਵਾ, ਕੋਈ ਆਪਾਂ ਫੇਸ ਵਾਸ਼ ਨਹੀਂ ਲਗਾਉਣਾ, ਸਿੰਪਲ ਵਾਸ਼ ਕਰਾਂਗੇ, ਠੀਕ ਹੈ ਜੀ। ਤੇ ਤੁਹਾਨੂੰ ਰਿਜ਼ਲਟ ਰਿਜ਼ਲਟ ਵਿਖਾਉਂਦੇ ਹਾਂ ਤੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਵੀਹ ਮਿੰਟ ਬਾਅਦ, ਠੀਕ ਹੈ ਜੀ, ਵੀਹ ਤੋਂ ਪੱਚੀ ਮਿੰਟ ਬਾਅਦ। ਤੇ ਹਾਂਜੀ ਜੀ, ਇਸ ਪੈਕ ਨੂੰ ਲੱਗੇ ਹੋਏ ਵੀਹ ਮਿੰਟ ਹੋ ਚੁੱਕੇ ਨੇ ਆਪਣੇ ਫੇਸ ਦੇ ਉੱਪਰ ਤੇ ਹੁਣ ਆਪਾਂ ਇਸ ਨੂੰ ਹਲਕੀ ਜਿਹੀ ਮਸਾਜ ਕਰਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਦੋ ਤੋਂ ਤਿੰਨ ਮਿੰਟ ਦੇ ਲਈ ਮਸਾਜ ਕਰਕੇ ਫਿਰ ਆਪਾਂ ਇਸ ਤੋਂ ਬਾਅਦ ਇਸ ਨੂੰ ਵਾਸ਼ ਕਰਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਸਰਕਲ ਮੋਸ਼ਨ ਦੇ ਵਿੱਚ ਆਪਾਂ ਮਸਾਜ ਜਿਹੜੀ ਕਰਾਂਗੇ। ਲਓ, ਤੁਸੀਂ ਵੇਖ ਸਕਦੇ ਹੋ ਕਿੰਨਾ ਵਧੀਆ ਰਿਜ਼ਲਟ ਆਇਆ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਵਾਸ਼ ਕਰਕੇ ਵੀ ਵਿਖਾਉਂਦੀ ਹਾਂ। ਤੇ ਹੁਣ ਆਪਾਂ ਇਸ ਨੂੰ ਵਾਸ਼ ਕਰਕੇ ਆਉਂਦੇ ਹਾਂ, ਠੀਕ ਹੈ ਜੀ। ਸਿੰਪਲ ਪਾਣੀ ਦੇ ਨਾਲ ਮੈਂ ਵਾਸ਼ ਕਰਕੇ ਆਉਂਦੀ ਹਾਂ ਤੇ ਫਿਰ ਤੁਹਾਨੂੰ ਮੈਂ ਰਿਜ਼ਲਟ ਵਿਖਾਉਂਦੀ ਹਾਂ ਇਹਦਾ, ਠੀਕ ਹੈ ਜੀ। ਚਲੋ ਜੀ, ਆਪਾਂ ਫੇਸ ਜਿਹੜਾ ਵਾਸ਼ ਕਰ ਲਿਆ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਬਹੁਤ ਹੀ ਵਧੀਆ ਜਿਹੜਾ ਰਿਜ਼ਲਟ ਆਇਆ ਵਾ ਇਹਦਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਕੋਈ ਵੀ ਮੋਇਸਚਰਾਈਜ਼ਰ ਜਾਂ ਫਿਰ ਸਨਸਕ੍ਰੀਨ ਵਗੈਰਾ ਲਗਾ ਸਕਦੇ ਹਾਂ, ਜਾਂ ਫਿਰ ਤੁਸੀਂ ਐਲੋਵੇਰਾ ਜੈਲ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਮੈਂ ਜ਼ਿਆਦਾਤਰ ਐਲੋਵੇਰਾ ਜੈਲ ਹੀ ਲਗਾਉਂਦੀ ਹਾਂ ਤੇ ਐ ਜੀ ਮੈਂ ਹੁਣ ਫਿਰ ਐਲੋਵੇਰਾ ਜੈਲ ਲਗਾ ਲੈਂਦੀ ਹਾਂ, ਠੀਕ ਹੈ ਜੀ, ਤਾਂ ਜੋ ਸਕਿਨ ਜਿਹੜੀ ਆਪਣੀ ਹਾਈਡਰੇਟ ਰਹੇ। ਤੇ ਲਓ ਜੀ, ਠੀਕ ਹੈ ਜੀ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜਿਹੜਾ ਜ਼ਰੂਰ ਪ੍ਰੈਸ ਕਰ ਲਿਓ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।